ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਸ ਮਿਹਰਾਂ ਮਾਲਕ ਦੀਆਂ ਮਿਹਰਾਂ, ਬਹੁਤ ਹੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਇੱਕ ਬੂਰੀ ਲਿਆਇਆ ਅੱਜ ਬੜੇ ਵੱਡੇ ਕੱਦ ਕਾਠ ਦੀ, ਕਰੀ ਪਿੱਛੋਂ ਐ ਨੂੰ।
ਬੂਰੀ ਤੇ ਕੁਲਦੀਪ ਸਿੰਘ ਆਂਦੀ ਆ ਵੀ ਮੈਂ ਹੀ ਮੈਂ
ਮੈਂ ਹੀ ਆ। ਲਓ ਵੀ ਸੱਜਣੋ, ਬੂਰੀ ਦਾ ਕੱਦ ਕਾਠ ਦਾ ਕੋਈ ਵੀ ਓੜਾ ਬੰਨਾ ਨਹੀਂ ਤੇ ਦੁੱਧ ਵਾਲੇ ਪਾਸਿਓਂ ਵੀ ਬੜੀ ਚੰਗੀ, ਬਿਲਕੁਲ ਤਾਜੀ ਸੂਈ ਓਏ ਸੱਜਣੋ।
17 18 ਸਰੀ ਮੈਂ ਨਿਕਲਣੀ ਕੁਲਦੀਪ ਸਿੰਘ।
ਆਏ ਹਾਏ ਹਾਏ, 17 ਤੋਂ 18 ਸੇਰੀ ਭਾਊ ਬਲਵਿੰਦਰ ਵਲਟੋਹੇ ਵਾਲਾ ਮਾਰਦਾ ਕਾਪੀ ਵੀ ਇੰਨਾ ਦੁੱਧ ਕਰੂਗੀ।
ਦੋ ਦਿਨ ਵੰਡ ਵੁੰਡ ਮੈਂ। ਹਾਂ,
ਇਸ ਵੇਲੇ 13 ਕਿਲੋ ਆ, 14 ਕਿਲੋ, 13 ਦੀ ਗਾਰੰਟੀ।
13 14 ਕਿਲੋ ਮੈਂ ਆਪਾਂ 13 ਦੇ ਭੇਜਾਂਗੇ। ਹਾਂ,
ਤੇ ਆਹ ਤਾਂ ਬਿਲਕੁਲ ਹੀ ਤਾਜੀ ਸੂਈ,
ਇਹ ਵੀ 15 ਸਰੀ ਮੈਂ 16 ਸਰੀ ਨਿਕਲਣੀ, 15 ਤਾਂ ਪਹਿਲਾਂ ਨਹੀਂ ਕੱਢਿਆ।
15 ਤੋਂ 16 ਸਰੀ ਇਹ ਵੀ ਮੈਂ 15 ਪਹਿਲਣ ਨੇ ਦੁੱਧ ਦਿੱਤਾ ਹਨਾ।
ਹਾਂ।
ਕਿਆ ਬਾਤ ਆ, ਅੱਜ ਦੀ ਸੂਈ ਆ, ਕੱਟੀ ਮਗਰ ਆ, ਜੇਰ ਕੋਲੇ ਪਈ ਆ ਸੱਜਣੋ। ਤੇ ਬਹੁਤ ਹੀ ਸ਼ਾਨਦਾਰ ਚਵਾਈ ਦੀਆਂ ਮਈਆਂ, ਐਨ ਓਕੇ ਰਿਪੋਰਟ। ਬੂਰੀ ਦਾ ਤਾਂ ਕੋਈ ਵੀ ਓੜਾ ਬੰਨਾ ਨਹੀਂ। ਇਹ ਵਲਟੋਹੇ ਨਗਰ ਦੇ ਵਿੱਚ ਖੜੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਭਾਊ ਦੇ ਘਰੇ। ਧੰਨਵਾਦ ਆ ਸੱਜਣੋ ਸ਼ਾਰਟ ਵੀਡੀਓ ਵੇਖਣ ਲਈ। ਜਿਉਂਦੇ।